Sutlej ਦਰਿਆ ਦੇ ਕਿਨਾਰੇ ਵਸੇ ਪਿੰਡਾਂ ਦੇ ਹਾਲਾਤ ਕੀ ਨੇ ਪਾਣੀ ਨਾਲ, ਪਹਿਲਾਂ ਤਾਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਂਦੇ ਹਾਂ ਵੀ ਇੱਥੇ ਜਿਹੜੇ ਲੋਕ ਖੜੇ ਆ ਉਹ ਸੜਕ ਦੇ ਉੱਤੇ ਜਿਹੜੇ ਖੜੇ ਆ, ਕਿਉਂਕਿ ਸੜਕਾਂ ਜਿਹੜੀਆਂ ਇਸ ਟਾਈਮ ਜਿਹੜੀਆਂ ਪਾਣੀ ਦੇ ਨਾਲ ਪੂਰੀ ਤਰ੍ਹਾਂ ਜਿਹੜੀਆਂ ਵੀ ਉਹ ਇੱਕ ਕਰੋਸ ਪਾਣੀ ਜਿਹੜਾ ਇੱਕ ਸੜਕ ਤੋਂ ਦੂਜੀ ਸੜਕ ਵੱਲ ਜਿਹੜਾ ਜਾਂਦਾ ਹੋਇਆ ਦਿਖਾਈ ਦੇ ਰਿਹਾ, ਵੀ ਪੂਰੀ ਪਾਣੀ ਨਾਲ ਲਪੇਟ ਦੇ ਵਿੱਚ ਜਿਹੜੀਆਂ ਸੜਕਾਂ ਵੀ ਇਸ ਟਾਈਮ ਦਿਖਾਈ ਦੇ ਰਹੀਆਂ, ਕਿਉਂਕਿ ਜਿੱਥੇ ਖੇਤਾਂ ਵਿੱਚ ਪੂਰੀ ਤਰ੍ਹਾਂ ਪਾਣੀ ਭਰਿਆ ਹੋਇਆ ਦਿਖਾਈ ਦੇ ਰਿਹਾ, ਉੱਥੇ ਹੁਣ ਸੜਕਾਂ ਤੇ ਪਾਣੀ ਵੀ ਆ ਤੇ ਲੋਕਾਂ ਦੇ ਘਰਾਂ ਦੇ ਆਸ-ਪਾਸ ਵੀ ਜਿਹੜਾ ਪਾਣੀ ਆ ਉਹ ਆ ਚੁੱਕਾ, ਜਿਸ ਕਰਕੇ ਲੋਕ ਜਿਹੜੇ ਆ ਘਰਾਂ ਵਿੱਚ ਕੈਦ ਹੋਣੇ ਜਿਹੜੇ ਆ ਮਜਬੂਰ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦੀ ਆਵਾਜਾਈ ਜਿਹੜੀ ਆ ਲਗਭਗ ਜਿਹੜੀ ਆ ਬੰਦ ਹੁੰਦੀ ਜਾ ਰਹੀ ਆ ਤੇ ਸੜਕਾਂ ਦੀ ਵੀ ਆਵਾਜਾਈ ਜਿਹੜੀ ਆ ਉਹ ਬੰਦ ਹੋਣ ਦੇ ਕਿਨਾਰੇ ਜਿਹੜੀ ਆ ਉਹ ਦੱਸੀ ਜਾ ਰਹੀ ਆ, ਕਿਉਂਕਿ ਜਿਸ ਤਰ੍ਹਾਂ ਪਾਣੀ ਦਾ ਬਹਾਵ ਹੈ ਕਾਫੀ ਤੇਜ਼ ਜਿਹੜਾ ਸੜਕਾਂ ਤੋਂ ਪਾਣੀ ਚੱਲਦਾ ਪਿਆ, ਜਿਸ ਕਰਕੇ ਕੁਤਬਦੀਨ ਜਿਹੜਾ ਅਸੀਂ ਪਿੰਡ ਖੜੇ ਆ ਉੱਥੇ ਦੇ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਜਿਹੜੇ ਹੁੰਦੇ ਪਏ ਨੇ। ਸਾਡੇ ਨਾਲ ਮੌਜੂਦ ਨੇ ਇੱਥੇ ਪਿੰਡ ਦੇ ਲੋਕ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕਿਹੜਾ ਪਿੰਡ ਹੈਗਾ ਤੇ ਕਿੰਨੇ ਲੋਕ ਪਾਣੀ ਨਾਲ ਪ੍ਰਭਾਵਿਤ ਆ?
ਇਹ ਪਿੰਡ ਕੁਤਬਦੀਨ ਵਾਲਾ ਜੀ। ਜਿਹੜੇ ਕੁਤਬਦੀਨ ਵਾਲੇ ਦੇ ਤਕਰੀਬਨ 35-40 ਘਰ ਨੇ ਜਿਹੜੇ ਪ੍ਰਭਾਵਿਤ ਹੋਏ ਨੇ, ਉਹਨਾਂ ਘਰਾਂ ਦੇ ਦੁਆਲੇ ਦੁਆਲੇ ਪਾਣੀ ਫਿਰ ਰਿਹਾ ਤੇ ਉਹਨਾਂ ਦਾ ਜਿਹੜੀ ਦੂਸਰੀ ਥੱਲੇ ਸੜਕ ਹੈ ਇੱਕ ਹੋਰ, ਉਹ ਜਿਹੜੀ ਉਹ ਟੁੱਟ ਚੁੱਕੀ ਆ। ਉਹਨਾਂ ਦਾ ਬਿਲਕੁਲ ਲਿੰਕ ਜਿਹੜਾ ਪਿੰਡ ਦੇ ਨਾਲੋਂ ਟੁੱਟ ਚੁੱਕਾ ਹੈ ਤੇ ਦੂਸਰਾ ਜਿਹੜਾ ਆਹ ਸੜਕ ਚੱਲ ਰਹੀ ਆ, ਜੇ ਇਹੀ ਹਾਲਾਤ ਰਹੇ ਤੇ ਸਵੇਰ ਤੱਕ ਇਹ ਵੀ ਬੰਦ ਹੋ ਜਾਣੀ।
ਭਾਜੀ, ਕਿੰਨੇ ਪਿੰਡ ਹੈਗੇ ਆ ਵੀ ਜਿਹਨੇ ਪਾਣੀ 'ਚ ਪੇਟ ਦੇ, ਜਿਨ੍ਹਾਂ ਦੀ ਫਸਲਾਂ ਵੀ ਆ ਗਈਆਂ, ਘਰ ਵੀ ਪ੍ਰਭਾਵਿਤ ਹੋ ਰਹੇ ਆ ਤੇ ਆਮ ਲੋਕਾਂ ਦੀ ਆਵਾਜਾਈ ਵੀ ਜਿਹੜੀ ਆ ਮੁਸ਼ਕਲ ਹੁੰਦੀ ਪਈ?
ਇਹ 7-8 ਪਿੰਡ ਨੇ ਜਿਹੜੇ ਨੀਵੇਂ ਪਿੰਡ ਨੇ, ਉਹ ਜਿਹੜੇ ਪ੍ਰਭਾਵਿਤ ਹੋਏ ਨੇ, ਉਹਨਾਂ ਦੀਆਂ ਫਸਲਾਂ ਵੀ ਜਿਹੜੀਆਂ ਉਹ ਪਾਣੀ ਦੇ ਵਿੱਚ ਡੁੱਬ ਚੁੱਕੀਆਂ।
ਕੀ ਹਾਲਾਤ ਨੇ ਭਾਜੀ ਉਹ ਪਿੰਡ ਦੇ ਵੀ, ਅਸੀਂ ਇਹ ਜਾਣਨ ਦੀ ਜਿਹੜੀ ਇਹਨਾਂ ਕੋਲ ਕੋਸ਼ਿਸ਼ ਕੀਤੀ ਹੈ, ਲੋਕਾਂ ਨਾਲ ਹੋਰ ਵੀ ਜਿਹੜੀ ਆ ਗੱਲਬਾਤ ਕਰਦੇ ਆ ਵੀ ਆਖਿਰ ਕੀ ਜਿਹੜੀਆਂ ਮੁਸ਼ਕਲਾਂ ਨੇ ਤੇ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਆ ਰਹੀਆਂ ਨੇ। ਭਾਜੀ, ਇਸ ਟਾਈਮ ਕਿਹੜੇ ਪਿੰਡ ਖੜੇ ਹੋ ਤੇ ਕੀ ਹਾਲਾਤ ਨਜ਼ਰ ਆ ਰਹੇ ਆ ਜੀ?
ਕੁਤਬਦੀਨ ਦੇ ਪਿੰਡ ਖੜੇ ਹੋਏ ਆ ਵੀਰ ਜੀ। ਹਾਲਾਤ ਤਾਂ ਇਹ ਹੀ ਆ ਜੀ, ਇੱਥੇ ਬਹੁਤ ਹੀ ਔਖਾ ਹੋਇਆ ਪਿਆ ਜੀ। ਜਿੰਨੇ ਵੀ ਇੱਥੋਂ ਦੇ ਸਥਾਨਕ ਲੋਕ ਆ, ਇਹਨਾਂ ਨੂੰ ਬਹੁਤ ਜ਼ਿਆਦਾ ਤੰਗੀ ਦਾ ਸਾਹਮਣਾ ਕਰਨਾ। ਇੱਥੇ ਜ਼ਰੂਰ ਜਿਹੜਾ ਵੀ ਪ੍ਰਸ਼ਾਸਨ ਆ ਇੱਥੇ ਪਹੁੰਚਣ ਤੇ ਨੀਵੇਂ ਇਲਾਕਿਆਂ 'ਚ ਸਾਰ ਲਈ ਜਾਵੇ, ਜਿਵੇਂ ਕਾਲੇ ਕੇ ਥਾੜ, ਬਸਤੀ ਕਿਸ਼ਨ ਸਿੰਘ ਵਾਲੀ, ਬੰਡਾਲਾ, ਇਸ ਏਰੀਏ ਦੇ ਵਿੱਚ ਵੀ ਕਾਫੀ ਲੋੜ ਆ ਜੀ। ਇੱਥੇ ਸਰਕਾਰ ਦਾ ਧਿਆਨ 'ਚ ਆਵੇ, ਇਸ ਸਾਈਡ ਨੂੰ ਆਉਣ ਜ਼ਰੂਰ ਜੀ।
ਇਸ ਟਾਈਮ ਜਿਹੜੇ ਹਾਲਾਤ ਨੇ ਸੜਕਾਂ ਦੇ ਉੱਤੋਂ ਪਾਣੀ ਜਿਹੜਾ ਚੱਲਦਾ ਪਿਆ ਦਿਖਾਈ ਦੇ ਰਿਹਾ, ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਆਵਾਜਾਈ ਮਤਲਬ ਕਿਸ ਤਰ੍ਹਾਂ ਫਿਰ ਰਹੇਗੀ ਤੁਹਾਡੀ?
ਆਵਾਜਾਈ ਜੀ ਹੁਣ ਇੱਧਰੋਂ ਲਿੰਕ ਇੱਕ ਅਗਲੇ ਬੰਨੇ ਸੜਕ ਆ ਜੀ, ਉਹ ਪਿੰਡ ਨਾਲੋਂ ਸੰਪਰਕ ਟੁੱਟ ਚੁੱਕਾ ਜੀ।
ਉਸ ਤੋਂ ਬਾਅਦ ਔਖਾ ਹੋ ਜਾਊਗਾ ਜੀ। ਇਸ ਦੇ ਨਾਲ ਹੀ ਇਹ ਤੋਂ ਬਾਅਦ ਕਾਲੇ ਕੇ ਥਾੜ ਹੈ ਤੇ ਇਸ ਸਾਈਡ ਨੂੰ ਪਾਣੀ ਦੇ ਵੀ ਬਾਅਦ ਚ ਆਇਆ ਨਹੀਂ ਜਾਣਾ ਬਾਹਰ ਜੀ, ਪਾਣੀ ਕਾਫੀ ਤੇਜ਼ ਹੋ ਗਿਆ।
ਹੁਣ ਜਿਹੜਾ ਇੰਤਜ਼ਾਮ ਤੁਸੀਂ ਕਰਦੇ ਪਏ ਹੋ ਵੀ ਜਿੱਥੇ ਬੈਗ ਦੀ ਲੋੜ ਹੈ ਬੈਗ ਲਗਾਏ ਜਾ ਰਹੇ ਹੋ, ਇਹ ਆਪਣੇ ਪੱਧਰ ਤੇ ਕਰਾਇਆ ਜਾ ਰਿਹਾ ਜੀ ਜਾਂ ਕਿੱਥੇ ਮਤਲਬ ਕਿ ਕਿਸ ਤਰ੍ਹਾਂ ਕਰਵਾਇਆ ਜਾ ਰਿਹਾ?
ਇੱਥੇ ਜੀ ਇਹ ਇਸ ਏਰੀਏ ਦੇ ਵਿੱਚ ਨਾਨਕੇ ਮੇਰੇ ਬਨਾਲੇ ਇਹ ਜੋ ਵੀ ਬਾਬਾ ਜੀ ਨਾਲ ਸੰਗਤ ਆ, ਜੋ ਵੀ ਸੇਵਾ ਸਾਰਾ ਸਾਥ ਦੇ ਰਹੇ ਨੇ। ਉੱਥੇ ਗੱਟੂ ਲੱਗ ਰਹੇ ਨੇ ਜੀ, ਵੀ ਆਪਦੇ ਲੈਵਲ ਤੇ ਹੁਣ ਗੱਟੂ ਲਾ ਰਹੇ ਨੇ, ਸੰਗਤਾਂ ਲਾ ਰਹੀਆਂ ਸੀ, ਪਰ ਪਾਣੀ ਵਧਣ ਕਰਕੇ ਹੁਣ ਕੰਮ ਰੁਕ ਗਿਆ ਜੀ।
ਹਾਂਜੀ, ਲੱਗਦਾ ਨਹੀਂ ਵੀ ਮਤਲਬ ਕਿ ਜਿਹੜਾ ਗੱਟੂ ਜਿਹੜਾ ਤੁਸੀਂ ਲਗਾ ਰਹੇ, ਇਹ ਕੰਮ ਜਿਹੜਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ, ਜਿਹੜਾ ਤੁਸੀਂ ਆਪਣੇ ਪੱਧਰ ਤੇ?
ਬਿਲਕੁਲ ਜੀ, ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਰਨਾ, ਪਰ ਇਹ ਫਿਰ ਵੀ ਸੰਗਤ ਨੇ ਸਹਿਯੋਗ ਦਿੱਤਾ। ਅਸੀਂ ਘੱਟੋ ਘੱਟ ਜ਼ਿਆਦਾ ਨਹੀਂ 14-15 ਕਿੱਲੇ ਗੱਟੂ ਜਿਹੜੇ ਲਾਏ ਆ, ਸਾਰੀ ਸੰਗਤ ਨੇ ਮਿਲ ਕੇ ਦਿਨ ਰਾਤ ਇੱਕ ਕਰਕੇ ਨਾ ਗੱਟੂ ਲਾਏ ਆ। ਜਦੋਂ ਬੇਬਸ ਹੋ ਗਈ, ਗੱਟੂਆਂ ਦੇ ਉੱਪਰ ਦੀ ਪਾਣੀ ਹੋ ਗਿਆ, ਇਹ ਪਾਣੀ ਜ਼ਿਆਦਾ ਹੋਣ ਕਰਕੇ ਫਿਰ ਅਸੀਂ ਬੱਸ ਕਰਕੇ ਫਿਰ ਅਸੀਂ ਸਮਾਪਤੀ ਕਰਕੇ ਜਿਹੜਾ ਉਹ ਆਪੋ ਆਪਣੇ ਘਰਾਂ ਨੂੰ ਆਏ ਹਾਂ। ਨਹੀਂ ਤਾਂ ਅਸੀਂ ਪੂਰੀ ਦਿਨ ਰਾਤ ਕੋਸ਼ਿਸ਼ ਕੀਤੀ ਸਾਰੀ ਸੰਗਤ ਨੇ, ਬੰਡਾਲਾ, ਕਾਲੇ ਕੇ, ਕਿਸ਼ਨ ਸਿੰਘ ਵਾਲੀ ਬਸਤੀ, ਸਾਰੀ ਸੰਗਤ ਨੇ, ਫੱਤੇ ਵਾਲੇ ਸੰਗਤ ਨੇ, ਸਾਰਿਆਂ ਨੇ ਕੋਸ਼ਿਸ਼ ਕੀਤੀ ਵੀ ਜ਼ਮੀਨਾਂ ਬਚ ਜਾਣ, ਸਾਡੀ ਫਸਲ ਜਿਹੜੀ ਆ ਝੋਨਾ ਪੱਕਣ ਤੇ ਆਇਆ ਉਹ ਬਚ ਜਾਵੇ। ਪਰ ਉਹ ਜਦੋਂ ਬੇਬਸ ਹੋ ਗਈ ਉਦੋਂ ਫਿਰ ਸਮਾਪਤੀ ਕੀਤੀ।
ਕੀ ਸਮਝ ਸਕਦੇ ਹੋ ਵੀ ਜਿਹੜੀਆਂ ਤੁਹਾਡੀਆਂ ਕੋਸ਼ਿਸ਼ਾਂ ਵਿੱਚ ਤੁਸੀਂ ਕਾਮਯਾਬ ਨਹੀਂ ਹੋ ਸਕੇ?
ਅਸੀਂ ਨਹੀਂ ਹੋ ਸਕੇ ਜੀ, ਕੁਛ ਹੋਏ ਆ ਕਿਉਂਕਿ ਜਿੰਨੇ ਗੱਟੂ ਲੱਗੇ ਸੀ ਉਹਨਾਂ ਪਾਣੀ ਜੇ ਕਿਤੇ ਉਹ ਨਾ ਲੱਗਦੇ ਤੇ ਪਾਣੀ ਜਿਹੜਾ ਇੱਥੇ ਆਪਣੇ ਤੋਂ ਖਲੋਤਾ ਨਹੀਂ ਸੀ ਜਾਣਾ, ਪਾਣੀ ਇੱਥੇ ਇੰਨਾ ਜ਼ਿਆਦਾ ਹੋ ਜਾਣਾ ਸੀ, ਇੱਥੇ ਨਹੀਂ ਖਲੋਤਾ ਹੋ ਜਾਣਾ।
ਇੱਥੇ ਨਹੀਂ ਖਲੋਤਾ,
ਉਹ ਗੱਟੂ ਲੱਗਣ ਕਰਕੇ ਇੰਨਾ ਘੱਟੋ ਘੱਟ ਜ਼ਿਆਦਾ ਨਹੀਂ 3 ਫੁੱਟ ਦਾ ਫਰਕ ਪਿਆ ਜੀ, 3 ਫੁੱਟ ਪਾਣੀ ਇੱਥੇ ਜ਼ਿਆਦਾ ਵੱਧ ਜਾਣਾ ਸੀ।
ਕੀ ਸਮਝ ਸਕਦੇ ਹੋ ਪਾਣੀ ਅੱਗੇ ਸਭ ਕੁਝ ਫੇਲ ਆ। ਬੜੀਆਂ ਕੋਸ਼ਿਸ਼ਾਂ ਪਿੰਡ ਵਾਲਿਆਂ ਨੇ ਆਪਣੇ ਪੱਧਰ ਤੇ ਵੀ ਕੀਤੀਆਂ, ਜੋ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ ਉਹ ਪਿੰਡ ਵਾਲੇ ਆਪਣੇ ਪੱਧਰ ਤੇ ਜਿਹੜੇ ਆ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਵਿੱਚ ਵੀ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਕਿਉਂਕਿ ਪਾਣੀ ਦਾ ਬਹਾਵ ਇੰਨੀ ਤੇਜ਼ ਹੈ ਕਿ ਉਹ ਪਾਣੀ ਜਿਹੜੇ ਗੱਟੂਆਂ ਦੇ ਉੱਪਰੋਂ ਵੀ ਜਿਹੜਾ ਚੱਲ ਕੇ ਵੀ ਉਹ ਜਾਂਦਾ ਹੋਇਆ ਜਿਹੜਾ ਦਿਖਾਈ ਦਿੱਤਾ ਵੀ, ਜਿਸ ਕਰਕੇ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਵੀ ਇਸ ਤੋਂ ਵੱਧ ਅਸੀਂ ਕੋਈ ਇੰਤਜ਼ਾਮ ਨਹੀਂ ਕਰ ਸਕਦੇ। ਲੇਕਿਨ ਇਸ ਮੌਕੇ ਦੇ ਉੱਤੇ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੀ ਆ ਕੇ ਸਾਰ ਲੈਣੀ, ਇਹਨਾਂ ਨੂੰ ਕੁਝ ਸਾਧਨ ਉਪਲਬਧ ਕਰਾਣੇ ਤਾਂ ਜੋ ਇਹਨਾਂ ਦੀ ਆਵਾਜਾਈ ਘੱਟੋ ਘੱਟ ਉਹ ਚੱਲ ਸਕੇ। ਜਿਹੜੇ ਲੋਕ ਘਰਾਂ ਦੇ ਵਿੱਚ ਬੰਦ ਹੋ ਕੇ ਰਹਿ ਗਏ ਨੇ ਵੀ ਜਿਨ੍ਹਾਂ ਨੂੰ ਆਉਣਾ ਜਾਣਾ ਮੁਸ਼ਕਲ ਆ, ਉਹਨਾਂ ਵਾਸਤੇ ਵੀ ਕੋਈ ਸਾਧਨ ਕੀਤੇ ਜਾਣ, ਕੋਈ ਵਿਵਸਥਾ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਆਉਣ ਜਾਣ ਵਾਸਤੇ ਵੀ ਮੁਸ਼ਕਲ ਨਾ ਹੋਵੇ। ਲੇਕਿਨ ਜਿਹੜੀਆਂ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਸੜਕ ਦੇ ਉੱਪਰੋਂ ਜਿਸ ਤਰ੍ਹਾਂ ਪਾਣੀ ਚੱਲਦਾ ਪਿਆ, ਇਸ ਤਰ੍ਹਾਂ ਦਿਖਾਈ ਦੇ ਰਿਹਾ ਵੀ ਜਿਵੇਂ ਸੜਕ ਵਰਗੀ ਵੀ ਕੋਈ ਚੀਜ਼ ਜਿਹੜੀ ਇੱਥੇ ਉਹ ਨਾ ਨਜ਼ਰ ਆਉਂਦੀ ਹੋਵੇ। ਪਾਣੀ ਪਾਣੀ ਜਿਹੜਾ ਉਹ ਸਾਰੇ ਪਾਸੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਲੋਕਾਂ ਦੀ ਹੁਣ ਇਹ ਵੀ ਆਵਾਜਾਈ ਕੋਸ਼ਿਸ਼ ਜਿਹੜੀ ਆ ਜੇ ਇਸ ਤਰ੍ਹਾਂ ਪਾਣੀ ਚੱਲਦਾ ਰਿਹਾ ਤੇ ਘੰਟਿਆਂ ਵਿੱਚ ਇਹ ਵੀ ਠੱਪ ਹੋਣ ਦੀ ਜਿਹੜੀ ਆ ਸ਼ੰਕਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ। ਲੇਕਿਨ ਪ੍ਰਸ਼ਾਸਨ ਇਹਨਾਂ ਪਿੰਡਾਂ ਦੇ ਵਿੱਚ ਕਿਉਂ ਸਾਰ ਨਹੀਂ ਲੈਂਦਾ? ਕਿਉਂ ਇੱਕ ਦਾਅਵੇ ਕੀਤੇ ਜਾਂਦੇ ਨੇ ਵੀ ਅਸੀਂ ਉੱਥੇ ਪਹੁੰਚਣ ਦੇ, ਲੇਕਿਨ ਇੱਥੋਂ ਤੱਕ ਕਿਉਂ ਨਹੀਂ ਪਹੁੰਚਿਆ ਜਾਂਦਾ? ਕਿਉਂ ਆਖਿਰ ਇਹ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈਗੇ ਆ ਵੱਡੇ, ਉਹ ਏਸੀ ਕਮਰਿਆਂ ਚੋਂ ਨਿਕਲ ਕੇ ਪਿੰਡਾਂ ਤੱਕ ਨਹੀਂ ਪਹੁੰਚਦੇ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਆਮ ਲੋਕਾਂ ਨੂੰ ਜਿਹੜੀਆਂ ਝੇਲਣੀਆਂ ਪੈ ਰਹੀਆਂ, ਜਿਹੜੀਆਂ ਮੁਸ਼ਕਲਾਂ ਪ੍ਰਸ਼ਾਸਨ ਨੇ ਇਹਨਾਂ ਦੀ ਹੱਲ ਕਰਨੀਆਂ ਸੀ, ਲੇਕਿਨ ਉਹ ਹੱਲ ਹੁੰਦੀਆਂ ਦਿਖਾਈ ਨਹੀਂ ਦਿੱਤੀਆਂ ਤੇ ਜੋ ਕੰਮ ਇਹਨਾਂ ਨੇ ਆਪਣੇ ਪੱਧਰ ਤੇ ਕਰਦੇ ਹੋਏ ਦਿਖਾਈ ਦੇ ਰਿਹਾ, ਉਹ ਵੀ ਜਿਹੜੇ ਇਹਨਾਂ ਦੇ ਇੰਤਜ਼ਾਮ ਜਿਹੜੇ ਆ ਉਹ ਪੂਰੇ ਜਿਹੜੇ ਹੁੰਦੇ ਹੋਏ ਦਿਖਾਈ ਨਹੀਂ ਦਿੰਦੇ, ਕਿਉਂਕਿ ਪਾਣੀ ਦਾ ਬਹਾਅ ਵੀ ਇੰਨੀ ਤੇਜ਼ ਹੈ ਵੀ ਇਹ ਆਪਣੀਆਂ ਕੋਸ਼ਿਸ਼ਾਂ ਵਿੱਚ ਵੀ ਨਾਕਾਮ ਹੁੰਦੇ ਪਿੰਡ ਵਾਲੇ ਵੀ ਜਿਹੜੇ ਦਿਖਾਈ ਦਿੰਦੇ ਆ। ਤੇ ਹੁਣ ਆਸਰਾ ਪ੍ਰਸ਼ਾਸਨ ਦਾ ਹੈਗਾ, ਜੇ ਅਗਰ ਪ੍ਰਸ਼ਾਸਨ ਆ ਕੇ ਕੋਈ ਮਦਦ ਕਰੇ ਤੇ ਹੋ ਸਕਦਾ ਵੀ ਇਹਨਾਂ ਦਾ ਜਿਹੜਾ ਨੁਕਸਾਨ ਜਿਹੜਾ ਹੁੰਦਾ ਪਿਆ ਉਹਦੇ ਤੋਂ ਥੋੜਾ ਜਿਹਾ ਬਚਾਅ ਇਹਨਾਂ ਦਾ ਕੀਤਾ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। Sutlej ਦਰਿਆ ਦੇ ਕਿਨਾਰੇ ਵਸੇ ਪਿੰਡਾਂ ਦੇ ਹਾਲਾਤ ਕੀ ਨੇ ਪਾਣੀ ਨਾਲ? ਪਹਿਲਾਂ ਤਾਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਉਂਦੇ ਹਾਂ ਵੀ ਇੱਥੇ ਜਿਹੜੇ ਲੋਕ ਖੜੇ ਆ ਉਹ ਸੜਕ ਦੇ ਉੱਤੇ ਜਿਹੜੇ ਖੜੇ ਆ, ਕਿਉਂਕਿ ਸੜਕਾਂ ਜਿਹੜੀਆਂ ਇਸ ਟਾਈਮ ਜਿਹੜੀਆਂ ਪਾਣੀ ਦੇ ਨਾਲ ਪੂਰੀ ਤਰ੍ਹਾਂ ਜਿਹੜੀਆਂ ਵੀ ਉਹ ਇੱਕ ਕਰੋਸ ਪਾਣੀ ਜਿਹੜਾ ਇੱਕ ਸੜਕ ਤੋਂ ਦੂਜੀ ਸੜਕ ਵੱਲ ਜਿਹੜਾ ਜਾਂਦਾ ਹੋਇਆ ਦਿਖਾਈ ਦੇ ਰਿਹਾ, ਵੀ ਪੂਰੀ ਪਾਣੀ ਨਾਲ ਲਪੇਟ ਦੇ ਵਿੱਚ ਜਿਹੜੀਆਂ ਸੜਕਾਂ ਵੀ ਇਸ ਟਾਈਮ ਦਿਖਾਈ ਦੇ ਰਹੀਆਂ, ਕਿਉਂਕਿ ਜਿੱਥੇ ਖੇਤਾਂ ਵਿੱਚ ਪੂਰੀ ਤਰ੍ਹਾਂ ਪਾਣੀ ਭਰਿਆ ਹੋਇਆ ਦਿਖਾਈ ਦੇ ਰਿਹਾ, ਉੱਥੇ ਹੁਣ ਸੜਕਾਂ ਤੇ ਪਾਣੀ ਵੀ ਆ ਤੇ ਲੋਕਾਂ ਦੇ ਘਰਾਂ ਦੇ ਆਸ-ਪਾਸ ਵੀ ਜਿਹੜਾ ਪਾਣੀ ਆ ਉਹ ਆ ਚੁੱਕਾ, ਜਿਸ ਕਰਕੇ ਲੋਕ ਜਿਹੜੇ ਆ ਘਰਾਂ ਵਿੱਚ ਕੈਦ ਹੋਣੇ ਜਿਹੜੇ ਆ ਮਜਬੂਰ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦੀ ਆਵਾਜਾਈ ਜਿਹੜੀ ਆ ਲਗਭਗ ਜਿਹੜੀ ਆ ਬੰਦ ਹੁੰਦੀ ਜਾ ਰਹੀ ਆ ਤੇ ਸੜਕਾਂ ਦੀ ਵੀ ਆਵਾਜਾਈ ਜਿਹੜੀ ਆ ਉਹ ਬੰਦ ਹੋਣ ਦੇ ਕਿਨਾਰੇ ਜਿਹੜੀ ਆ ਉਹ ਦੱਸੀ ਜਾ ਰਹੀ ਆ, ਕਿਉਂਕਿ ਜਿਸ ਤਰ੍ਹਾਂ ਪਾਣੀ ਦਾ ਬਹਾਵ ਹੈ ਕਾਫੀ ਤੇਜ਼ ਜਿਹੜਾ ਸੜਕਾਂ ਤੋਂ ਪਾਣੀ ਚੱਲਦਾ ਪਿਆ, ਜਿਸ ਕਰਕੇ ਕੁਤਬਦੀਨ ਜਿਹੜਾ ਅਸੀਂ ਪਿੰਡ ਖੜੇ ਆ ਉੱਥੇ ਦੇ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਜਿਹੜੇ ਹੁੰਦੇ ਪਏ ਨੇ। ਸਾਡੇ ਨਾਲ ਮੌਜੂਦ ਨੇ ਇੱਥੇ ਪਿੰਡ ਦੇ ਲੋਕ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕਿਹੜਾ ਪਿੰਡ ਹੈਗਾ ਤੇ ਕਿੰਨੇ ਲੋਕ ਪਾਣੀ ਨਾਲ ਪ੍ਰਭਾਵਿਤ ਆ?
ਇਹ ਪਿੰਡ ਕੁਤਬਦੀਨ ਵਾਲਾ ਜੀ। ਜਿਹੜੇ ਕੁਤਬਦੀਨ ਵਾਲੇ ਦੇ ਤਕਰੀਬਨ 35-40 ਘਰ ਨੇ ਜਿਹੜੇ ਪ੍ਰਭਾਵਿਤ ਹੋਏ ਨੇ, ਉਹਨਾਂ ਘਰਾਂ ਦੇ ਦੁਆਲੇ ਦੁਆਲੇ ਪਾਣੀ ਫਿਰ ਰਿਹਾ ਤੇ ਉਹਨਾਂ ਦਾ ਜਿਹੜੀ ਦੂਸਰੀ ਥੱਲੇ ਸੜਕ ਹੈ ਇੱਕ ਹੋਰ, ਉਹ ਜਿਹੜੀ ਉਹ ਟੁੱਟ ਚੁੱਕੀ ਆ। ਉਹਨਾਂ ਦਾ ਬਿਲਕੁਲ ਲਿੰਕ ਜਿਹੜਾ ਪਿੰਡ ਦੇ ਨਾਲੋਂ ਟੁੱਟ ਚੁੱਕਾ ਹੈ ਤੇ ਦੂਸਰਾ ਜਿਹੜਾ ਆਹ ਸੜਕ ਚੱਲ ਰਹੀ ਆ, ਜੇ ਇਹੀ ਹਾਲਾਤ ਰਹੇ ਤੇ ਸਵੇਰ ਤੱਕ ਇਹ ਵੀ ਬੰਦ ਹੋ ਜਾਣੀ।
ਭਾਜੀ, ਕਿੰਨੇ ਪਿੰਡ ਹੈਗੇ ਆ ਵੀ ਜਿਹਨੇ ਪਾਣੀ 'ਚ ਪੇਟ ਦੇ, ਜਿਨ੍ਹਾਂ ਦੀ ਫਸਲਾਂ ਵੀ ਆ ਗਈਆਂ, ਘਰ ਵੀ ਪ੍ਰਭਾਵਿਤ ਹੋ ਰਹੇ ਆ ਤੇ ਆਮ ਲੋਕਾਂ ਦੀ ਆਵਾਜਾਈ ਵੀ ਜਿਹੜੀ ਆ ਮੁਸ਼ਕਲ ਹੁੰਦੀ ਪਈ ਹੈ?
ਇਹ 7-8 ਪਿੰਡ ਨੇ ਜਿਹੜੇ ਨੀਵੇਂ ਪਿੰਡ ਨੇ, ਉਹ ਜਿਹੜੇ ਪ੍ਰਭਾਵਿਤ ਹੋਏ ਨੇ, ਉਹਨਾਂ ਦੀਆਂ ਫਸਲਾਂ ਵੀ ਜਿਹੜੀਆਂ ਉਹ ਪਾਣੀ ਦੇ ਵਿੱਚ ਡੁੱਬ ਚੁੱਕੀਆਂ।
ਕੀ ਹਾਲਾਤ ਨੇ ਭਾਜੀ ਉਹ ਪਿੰਡ ਦੇ ਵੀ ਅਸੀਂ ਇਹ ਜਾਣਨ ਦੀ ਜਿਹੜੀ ਇਹਨਾਂ ਕੋਲ ਕੋਸ਼ਿਸ਼ ਕੀਤੀ ਆ, ਲੋਕਾਂ ਨਾਲ ਹੋਰ ਵੀ ਜਿਹੜੀ ਆ ਗੱਲਬਾਤ ਕਰਦੇ ਆ ਵੀ ਆਖਿਰ ਕੀ ਜਿਹੜੀਆਂ ਮੁਸ਼ਕਲਾਂ ਨੇ ਤੇ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਆ ਰਹੀਆਂ ਨੇ। ਭਾਜੀ, ਇਸ ਟਾਈਮ ਕਿਹੜੇ ਪਿੰਡ ਖੜੇ ਹੋ ਤੇ ਕੀ ਹਾਲਾਤ ਨਜ਼ਰ ਆ ਰਹੇ ਆ ਜੀ?
ਕੁਤਬਦੀਨ ਦੇ ਪਿੰਡ ਖੜੇ ਹੋਏ ਆ ਵੀਰ ਜੀ। ਹਾਲਾਤ ਤਾਂ ਇਹੋ ਹੀ ਆ ਜੀ, ਇੱਥੇ ਬਹੁਤ ਹੀ ਔਖਾ ਹੋਇਆ ਪਿਆ ਜੀ। ਜਿੰਨੇ ਵੀ ਇੱਥੋਂ ਦੇ ਸਥਾਨਕ ਲੋਕ ਆ, ਇਹਨਾਂ ਨੂੰ ਬਹੁਤ ਜ਼ਿਆਦਾ ਤੰਗੀ ਦਾ ਸਾਹਮਣਾ ਕਰਨਾ। ਇੱਥੇ ਜ਼ਰੂਰ ਜਿਹੜਾ ਵੀ ਪ੍ਰਸ਼ਾਸਨ ਆ ਇੱਥੇ ਪਹੁੰਚਣ ਤੇ ਨੀਵੇਂ ਇਲਾਕਿਆਂ 'ਚ ਸਾਰ ਲਈ ਜਾਵੇ, ਜਿਵੇਂ ਕਾਲੇ ਕੇ ਥਾੜ, ਬਸਤੀ ਕਿਸ਼ਨ ਸਿੰਘ ਵਾਲੀ, ਬੰਡਾਲਾ, ਇਸ ਏਰੀਏ ਦੇ ਵਿੱਚ ਵੀ ਕਾਫੀ ਲੋੜ ਆ ਜੀ। ਇੱਥੇ ਸਰਕਾਰ ਦਾ ਧਿਆਨ 'ਚ ਆਵੇ, ਇਸ ਸਾਈਡ ਨੂੰ ਆਉਣ ਜ਼ਰੂਰ ਜੀ।
ਇਸ ਟਾਈਮ ਜਿਹੜੇ ਹਾਲਾਤ ਨੇ ਸੜਕਾਂ ਦੇ ਉੱਤੋਂ ਪਾਣੀ ਜਿਹੜਾ ਚੱਲਦਾ ਪਿਆ ਦਿਖਾਈ ਦੇ ਰਿਹਾ, ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਆਵਾਜਾਈ ਮਤਲਬ ਕਿਸ ਤਰ੍ਹਾਂ ਫਿਰ ਰਹੇਗੀ ਤੁਹਾਡੀ?
ਆਵਾਜਾਈ ਜੀ ਹੁਣ ਇੱਧਰੋਂ ਲਿੰਕ ਇੱਕ ਅਗਲੇ ਬੰਨੇ ਸੜਕ ਆ ਜੀ, ਉਹ ਪਿੰਡ ਨਾਲੋਂ ਸੰਪਰਕ ਟੁੱਟ ਚੁੱਕਾ ਜੀ, ਉਸ ਤੋਂ ਬਾਅਦ ਔਖਾ ਹੋ ਜਾਊਗਾ ਜੀ।
ਇਸ ਦੇ ਨਾਲ ਹੀ ਇਹ ਤੋਂ ਬਾਅਦ ਕਾਲੇ ਕੇ ਥਾੜ ਤੇ ਇਸ ਸਾਈਡ ਨੂੰ ਪਾਣੀ ਦੇ ਵੀ ਬਾਅਦ ਚ ਆਇਆ ਨਹੀਂ ਜਾਣਾ ਬਾਹਰ ਜੀ, ਪਾਣੀ ਕਾਫੀ ਤੇਜ਼ ਹੋ ਗਿਆ।
ਹੁਣ ਜਿਹੜਾ ਇੰਤਜ਼ਾਮ ਤੁਸੀਂ ਕਰਦੇ ਪਏ ਹੋ ਵੀ ਜਿੱਥੇ ਬੈਗ ਦੀ ਲੋੜ ਹੈ ਬੈਗ ਲਗਾਏ ਜਾ ਰਹੇ ਹੋ, ਇਹ ਆਪਣੇ ਪੱਧਰ ਤੇ ਕਰਾਇਆ ਜਾ ਰਿਹਾ ਜੀ ਜਾਂ ਕਿੱਥੇ ਮਤਲਬ ਕਿ ਕਿਸ ਤਰ੍ਹਾਂ ਕਰਵਾਇਆ ਜਾ ਰਿਹਾ?
ਇੱਥੇ ਜੀ ਇਹ ਇਸ ਏਰੀਏ ਦੇ ਵਿੱਚ ਨਾਨਕੇ ਨਾਲੇ ਬਨਾਲੇ ਇਹ ਜੋ ਵੀ ਬਾਬਾ ਜੀ ਨਾਲ ਸੰਗਤ ਆ, ਜੋ ਵੀ ਸੇਵਾ ਸਾਰਾ ਸਾਥ ਦੇ ਰਹੇ ਨੇ। ਉੱਥੇ ਗੱਟੂ ਲੱਗ ਰਹੇ ਨੇ ਜੀ, ਵੀ ਆਪਦੇ ਲੈਵਲ ਤੇ ਹੁਣ ਗੱਟੂ ਲਾ ਰਹੇ ਨੇ, ਸੰਗਤਾਂ ਲਾ ਰਹੀਆਂ ਸੀ, ਪਰ ਪਾਣੀ ਵਧਣ ਕਰਕੇ ਹੁਣ ਕੰਮ ਰੁਕ ਗਿਆ ਜੀ।
ਹਾਂਜੀ, ਲੱਗਦਾ ਨਹੀਂ ਵੀ ਮਤਲਬ ਕਿ ਜਿਹੜਾ ਗੱਟੂ ਜਿਹੜਾ ਤੁਸੀਂ ਲਗਾ ਰਹੇ, ਇਹ ਕੰਮ ਜਿਹੜਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ ਜਿਹੜਾ ਤੁਸੀਂ ਆਪਣੇ ਪੱਧਰ ਤੇ?
ਬਿਲਕੁਲ ਜੀ, ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਰਨਾ, ਪਰ ਇਹ ਫਿਰ ਵੀ ਸੰਗਤ ਨੇ ਸਹਿਯੋਗ ਦਿੱਤਾ। ਅਸੀਂ ਘੱਟੋ ਘੱਟ ਜ਼ਿਆਦਾ ਨਹੀਂ 14-15 ਕਿੱਲੇ ਗੱਟੂ ਜਿਹੜੇ ਲਾਏ ਆ, ਸਾਰੀ ਸੰਗਤ ਨੇ ਮਿਲ ਕੇ ਦਿਨ ਰਾਤ ਇੱਕ ਕਰਕੇ ਨਾ ਗੱਟੂ ਲਾਏ ਆ। ਜਦੋਂ ਬੇਬਸ ਹੋ ਗਈ, ਗੱਟੂਆਂ ਦੇ ਉੱਪਰ ਦੀ ਪਾਣੀ ਹੋ ਗਿਆ, ਇਹ ਪਾਣੀ ਜ਼ਿਆਦਾ ਹੋਣ ਕਰਕੇ ਫਿਰ ਅਸੀਂ ਬੱਸ ਕਰਕੇ ਫਿਰ ਅਸੀਂ ਸਮਾਪਤੀ ਕਰਕੇ ਜਿਹੜਾ ਉਹ ਆਪੋ ਆਪਣੇ ਘਰਾਂ ਨੂੰ ਆਏ ਹਾਂ। ਨਹੀਂ ਤਾਂ ਅਸੀਂ ਪੂਰੀ ਦਿਨ ਰਾਤ ਕੋਸ਼ਿਸ਼ ਕੀਤੀ ਸਾਰੀ ਸੰਗਤ ਨੇ, ਬੰਡਾਲਾ, ਕਾਲੇ ਕੇ, ਕਿਸ਼ਨ ਸਿੰਘ ਵਾਲੀ ਬਸਤੀ, ਸਾਰੀ ਸੰਗਤ ਨੇ, ਫੱਤੇ ਵਾਲੇ ਸੰਗਤ ਨੇ, ਸਾਰਿਆਂ ਨੇ ਕੋਸ਼ਿਸ਼ ਕੀਤੀ ਵੀ ਜ਼ਮੀਨਾਂ ਬਚ ਜਾਣ, ਸਾਡੀ ਫਸਲ ਜਿਹੜੀ ਆ ਝੋਨਾ ਪੱਕਣ ਤੇ ਆਇਆ ਉਹ ਬਚ ਜਾਵੇ। ਪਰ ਉਹ ਜਦੋਂ ਬੇਬਸ ਹੋ ਗਈ ਉਦੋਂ ਫਿਰ ਸਮਾਪਤੀ ਕੀਤੀ।
ਕੀ ਸਮਝ ਸਕਦੇ ਹੋ ਵੀ ਜਿਹੜੀਆਂ ਤੁਹਾਡੀਆਂ ਕੋਸ਼ਿਸ਼ਾਂ ਵਿੱਚ ਤੁਸੀਂ ਕਾਮਯਾਬ ਨਹੀਂ ਹੋ ਸਕੇ?
ਅਸੀਂ ਨਹੀਂ ਹੋ ਸਕੇ ਜੀ। ਕੁਛ ਹੋਏ ਆ ਕਿਉਂਕਿ ਜਿੰਨੇ ਗੱਟੂ ਲੱਗੇ ਸੀ ਉਹਨਾਂ ਪਾਣੀ ਜੇ ਕਿਤੇ ਉਹ ਨਾ ਲੱਗਦੇ ਤੇ ਪਾਣੀ ਜਿਹੜਾ ਇੱਥੇ ਆਪਣੇ ਤੋਂ ਖਲੋਤਾ ਨਹੀਂ ਸੀ ਜਾਣਾ।
ਇੱਥੇ ਨਹੀਂ ਖਲੋਤਾ।
ਪਾਣੀ ਇੱਥੇ ਇੰਨਾ ਜ਼ਿਆਦਾ ਹੋ ਜਾਣਾ ਸੀ, ਇੱਥੇ ਨਹੀਂ ਖਲੋਤਾ ਹੋ ਜਾਣਾ। ਉਹ ਗੱਟੂ ਲੱਗਣ ਕਰਕੇ ਇੰਨਾ ਘੱਟੋ ਘੱਟ ਜ਼ਿਆਦਾ ਨਹੀਂ 3 ਫੁੱਟ ਦਾ ਫਰਕ ਪਿਆ ਜੀ। 3 ਫੁੱਟ ਪਾਣੀ ਇੱਥੇ ਜ਼ਿਆਦਾ ਵੱਧ ਜਾਣਾ ਸੀ।
ਕੀ ਸਮਝ ਸਕਦੇ ਹੋ ਪਾਣੀ ਅੱਗੇ ਸਭ ਕੁਝ ਫੇਲ ਹੈ। ਬੜੀਆਂ ਕੋਸ਼ਿਸ਼ਾਂ ਪਿੰਡ ਵਾਲਿਆਂ ਨੇ ਆਪਣੇ ਪੱਧਰ ਤੇ ਵੀ ਕੀਤੀਆਂ, ਜੋ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ ਉਹ ਪਿੰਡ ਵਾਲੇ ਆਪਣੇ ਪੱਧਰ ਤੇ ਜਿਹੜੇ ਆ ਉਹ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਵਿੱਚ ਵੀ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਕਿਉਂਕਿ ਪਾਣੀ ਦਾ ਬਹਾਵ ਇੰਨੀ ਤੇਜ਼ ਹੈ ਕਿ ਉਹ ਪਾਣੀ ਜਿਹੜੇ ਗੱਟੂਆਂ ਦੇ ਉੱਪਰੋਂ ਵੀ ਜਿਹੜਾ ਚੱਲ ਕੇ ਵੀ ਉਹ ਜਾਂਦਾ ਹੋਇਆ ਜਿਹੜਾ ਦਿਖਾਈ ਦਿੱਤਾ ਵੀ, ਜਿਸ ਕਰਕੇ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਵੀ ਇਸ ਤੋਂ ਵੱਧ ਅਸੀਂ ਕੋਈ ਇੰਤਜ਼ਾਮ ਨਹੀਂ ਕਰ ਸਕਦੇ। ਲੇਕਿਨ ਇਸ ਮੌਕੇ ਦੇ ਉੱਤੇ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੀ ਆ ਕੇ ਸਾਰ ਲੈਣੀ, ਇਹਨਾਂ ਨੂੰ ਕੁਝ ਸਾਧਨ ਉਪਲਬਧ ਕਰਾਣੇ ਤਾਂ ਜੋ ਇਹਨਾਂ ਦੀ ਆਵਾਜਾਈ ਘੱਟੋ ਘੱਟ ਉਹ ਚੱਲ ਸਕੇ। ਜਿਹੜੇ ਲੋਕ ਘਰਾਂ ਦੇ ਵਿੱਚ ਬੰਦ ਹੋ ਕੇ ਰਹਿ ਗਏ ਨੇ ਵੀ ਜਿਨ੍ਹਾਂ ਨੂੰ ਆਉਣਾ ਜਾਣਾ ਮੁਸ਼ਕਲ ਆ, ਉਹਨਾਂ ਵਾਸਤੇ ਵੀ ਕੋਈ ਸਾਧਨ ਕੀਤੇ ਜਾਣ, ਕੋਈ ਵਿਵਸਥਾ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਆਉਣ ਜਾਣ ਵਾਸਤੇ ਵੀ ਮੁਸ਼ਕਲ ਨਾ ਹੋਵੇ। ਲੇਕਿਨ ਜਿਹੜੀਆਂ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਸੜਕ ਦੇ ਉੱਪਰੋਂ ਜਿਸ ਤਰ੍ਹਾਂ ਪਾਣੀ ਚੱਲਦਾ ਪਿਆ, ਇਸ ਤਰ੍ਹਾਂ ਦਿਖਾਈ ਦੇ ਰਿਹਾ ਵੀ ਜਿਵੇਂ ਸੜਕ ਵਰਗੀ ਵੀ ਕੋਈ ਚੀਜ਼ ਜਿਹੜੀ ਇੱਥੇ ਉਹ ਨਾ ਨਜ਼ਰ ਆਉਂਦੀ ਹੋਵੇ। ਪਾਣੀ ਪਾਣੀ ਜਿਹੜਾ ਉਹ ਸਾਰੇ ਪਾਸੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਵੀ ਲੋਕਾਂ ਦੀ ਹੁਣ ਇਹ ਵੀ ਆਵਾਜਾਈ ਕੋਸ਼ਿਸ਼ ਜਿਹੜੀ ਆ ਜੇ ਇਸ ਤਰ੍ਹਾਂ ਪਾਣੀ ਚੱਲਦਾ ਰਿਹਾ ਤੇ ਘੰਟਿਆਂ ਵਿੱਚ ਇਹ ਵੀ ਠੱਪ ਹੋਣ ਦੀ ਜਿਹੜੀ ਆ ਸ਼ੰਕਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ। ਲੇਕਿਨ ਪ੍ਰਸ਼ਾਸਨ ਇਹਨਾਂ ਪਿੰਡਾਂ ਦੇ ਵਿੱਚ ਕਿਉਂ ਸਾਰ ਨਹੀਂ ਲੈਂਦਾ? ਕਿਉਂ ਇੱਕ ਦਾਅਵੇ ਕੀਤੇ ਜਾਂਦੇ ਨੇ ਵੀ ਅਸੀਂ ਉੱਥੇ ਪਹੁੰਚਣ ਦੇ, ਲੇਕਿਨ ਇੱਥੋਂ ਤੱਕ ਕਿਉਂ ਨਹੀਂ ਪਹੁੰਚਿਆ ਜਾਂਦਾ? ਕਿਉਂ ਆਖਿਰ ਇਹ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈਗੇ ਆ ਵੱਡੇ, ਉਹ ਏਸੀ ਕਮਰਿਆਂ ਚੋਂ ਨਿਕਲ ਕੇ ਪਿੰਡਾਂ ਤੱਕ ਨਹੀਂ ਪਹੁੰਚਦੇ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਆਮ ਲੋਕਾਂ ਨੂੰ ਜਿਹੜੀਆਂ ਝੇਲਣੀਆਂ ਪੈ ਰਹੀਆਂ। ਜਿਹੜੀਆਂ ਮੁਸ਼ਕਲਾਂ ਪ੍ਰਸ਼ਾਸਨ ਨੇ ਇਹਨਾਂ ਦੀ ਹੱਲ ਕਰਨੀਆਂ ਸੀ ਲੇਕਿਨ ਉਹ ਹੱਲ ਹੁੰਦੀਆਂ ਦਿਖਾਈ ਨਹੀਂ ਦਿੱਤੀਆਂ ਤੇ ਜੋ ਕੰਮ ਇਹਨਾਂ ਨੇ ਆਪਣੇ ਪੱਧਰ ਤੇ ਕਰਦੇ ਹੋਏ ਦਿਖਾਈ ਦੇ ਰਿਹਾ ਉਹ ਵੀ ਜਿਹੜੇ ਇਹਨਾਂ ਦੇ ਇੰਤਜ਼ਾਮ ਜਿਹੜੇ ਆ ਉਹ ਪੂਰੇ ਜਿਹੜੇ ਹੁੰਦੇ ਹੋਏ ਦਿਖਾਈ ਨਹੀਂ ਦਿੰਦੇ, ਕਿਉਂਕਿ ਪਾਣੀ ਦਾ ਬਹਾਅ ਵੀ ਇੰਨੀ ਤੇਜ਼ ਹੈ ਕਿ ਇਹ ਆਪਣੀਆਂ ਕੋਸ਼ਿਸ਼ਾਂ ਵਿੱਚ ਵੀ ਨਾਕਾਮ ਹੁੰਦੇ ਪਿੰਡ ਵਾਲੇ ਵੀ ਜਿਹੜੇ ਦਿਖਾਈ ਦਿੰਦੇ ਆ। ਤੇ ਹੁਣ ਆਸਰਾ ਪ੍ਰਸ਼ਾਸਨ ਦਾ ਹੈਗਾ, ਜੇ ਅਗਰ ਪ੍ਰਸ਼ਾਸਨ ਆ ਕੇ ਕੋਈ ਮਦਦ ਕਰੇ ਤੇ ਹੋ ਸਕਦਾ ਵੀ ਇਹਨਾਂ ਦਾ ਜਿਹੜਾ ਨੁਕਸਾਨ ਜਿਹੜਾ ਹੁੰਦਾ ਪਿਆ, ਉਹਦੇ ਤੋਂ ਥੋੜਾ ਜਿਹਾ ਬਚਾਅ ਇਹਨਾਂ ਦਾ ਕੀਤਾ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।